ਤਮ ਤੋਂ ਬਾਰਡਰ ਦੇ ਉੱਤੇ ਬਹੁਤ ਸਾਰਾ ਸਮਾਨ ਅਸੀਂ ਲੈ ਕੇ ਗਏ ਸਾਂ ਉੱਥੇ ਤਰਨੇ ਵਾਸਤੇ ਜਿਹੜਾ ਸਾਡਾ ਸਮਾਨ ਸੀ ਉੱਥੇ ਵੇਖੋ ਜੀ ਸਾਡੀ ਜਿਹੜੀ ਗਰਮੀ ਤੋਂ ਬਚਣ ਵਾਸਤੇ ਅਸੀਂ ਗਰਮੀਆਂ ਦੇ ਵਿੱਚ ਏਸੀ ਵੀ ਲੈ ਕੇ ਗਏ ਸਾਂ ਉੱਥੇ ਅਸੀਂ ਬਰਸਾਤਾਂ ਤੋਂ ਬਚਣ ਵਾਸਤੇ ਵੀ ਬੜੀਆਂ-ਬੜੀਆਂ ਵਧੀਆ ਚੀਜ਼ਾਂ ਲੈ ਕੇ ਗਏ ਸਾਂ ਉੱਥੇ ਅਸੀਂ ਆਪਦੇ ਲੰਗਰ ਵਾਸਤੇ ਗੈਸ ਸਿਲੰਡਰ ਵੀ ਲੈ ਕੇ ਗਏ ਹਾਂ ਚੁੱਲ੍ਹੇ ਵੀ ਲੈ ਕੇ ਗਏ ਸਾਂ ਸਾਡਾ ਬੜਾ ਸਾਰਾ ਉੱਥੇ ਲੰਗਰ ਦਾ ਸਮਾਨ ਸੀ ਜਿਹੜਾ ਅਸੀਂ ਆਪਣੀਆਂ ਸੰਗਤਾਂ ਵਾਸਤੇ ਉੱਥੇ ਧਰਨੇ ਵਿੱਚ ਗਏ ਲੋਕਾਂ ਵਾਸਤੇ ਲੰਗਰ ਵਾਸਤੇ ਵੀ ਸਮਾਨ ਲੈ ਕੇ ਗਏ ਸਾਂ ਅਸੀਂ ਉੱਥੇ ਬਹੁਤ ਸਾਰੀਆਂ ਟਰਾਲੀਆਂ ਆਪੀਆਂ ਲੈ ਕੇ ਗਏ ਸਾਂ ਜਿਨ੍ਹਾਂ ਦੇ ਵਿੱਚ ਅਸੀਂ ਰਹਿਣ ਬਸੇ ਦਾ ਕਰਦੇ ਸਾਂ ਬਰਸਾਤ ਕੱਟਦੇ ਸਾਂ ਦਿਨ ਕਰਦੇ ਹੋਣ ਖਾਣੇ ਨੂੰ ਚੋਰੀ ਹੋ ਜਾਂਦੀ ਨੇ ਉਹਦਾ ਸਾਰੇ ਤਕਰੀਬਨ ਜਿਹੜੇ ਉਹੋ ਜਿਹੇ ਬੰਦੇ ਗੁੰਡੇ ਸੀ ਜਿਹੜੇ ਸਰਕਾਰ ਦੇ ਗੁੰਡੇ ਸੀ ਉਹ ਲੈ ਕੇ ਚੋਰੀ ਕਰਕੇ ਲੈ ਗਏ ਨੇ ਉਹਨਾਂ ਦੇ ਘਰਾਂ ਵਿੱਚ ਉਹ ਲੱਭ ਰਹੇ ਨੇ ਥਾਂ ਥਾਂ ਤੋਂ ਜਿਉਂ-ਜਿਉਂ ਅਸੀਂ ਪੜਤਾਲ ਕਰਦੇ ਆਂ ਤਿਉਂ-ਤਿਉਂ ਸਾਨੂੰ ਕਾਫੀ ਸਮਾਨ ਪੰਜਾਬ ਦੇ ਵਿੱਚੋਂ ਮਿਲ ਰਿਹਾ ਏ ਇਸ ਕਰਕੇ ਅੱਜ ਅਸੀਂ ਇੱਥੇ ਵੀ ਇਸੇ ਦੇ ਸੰਬੰਧ ਵਿੱਚ ਆਏ ਆਂ ਵੀ ਸਾਡੀ ਕੋਈ ਚੀਜ਼ ਇੱਥੇ ਵੀ ਕੋਹੋ ਜਿਹਾ ਬੰਦਾ ਸਾਡਾ ਜਿਹੜਾ ਧਰਨੇ ਦਾ ਅਸੀਂ ਆਪਦੀਆਂ ਮੰਗਾਂ ਲੈਣ ਵਾਸਤੇ ਐਮਐਸਪੀ ਲੈਣ ਵਾਸਤੇ ਅਸੀਂ ਉੱਥੇ ਜਾ ਕੇ ਧਰਨਾ ਲਾਇਆ ਸੀ ਜਿਹੜਾ ਪੰਜਾਬ ਸਰਕਾਰ ਨੇ ਇਹ ਝਾੜੂ ਵਾਲੀ ਸਰਕਾਰ ਨੇ ਧੱਕੇ ਨਾਲ ਸਾਡਾ ਜਿਹੜਾ ਉਥੋਂ ਧਰਨਾ ਚੁਕਾ ਦਿੱਤਾ ਹੈ ਸਾਡਾ ਬਹੁਤ ਨੁਕਸਾਨ ਕੀਤਾ ਹੈ ਅੱਜ ਵੀ ਅਸੀਂ ਇਸੇ ਕਰਕੇ ਇੱਥੇ ਖੜੇ ਆ ਵੀ ਜੇ ਸਾਨੂੰ ਉਹਨਾ ਧਰਨਾ ਨਹੀਂ ਲਾਉਣ ਦੇਣਾ ਜੇ ਸਾਨੂੰ ਕਾ ਦਿੱਲੀ ਦੀ ਜਾਨ ਦੇਣਾ ਸਾਨੂੰ ਬਾਦਰ ਦੇ ਉੱਤੇ ਬੈਣ ਨਹੀਂ ਦੇਣਾ ਤਾਂ ਫਿਰ ਅਸੀਂ ਵੀ ਇਹਨਾਂ ਨੂੰ ਪਿੰਡਾਂ ਦੇ ਵਿੱਚ ਨਹੀਂ ਵੜਨ ਦੇਾਂਗੇ ਇਸ ਕਰਕੇ ਅਸੀਂ ਅੱਜ ਵੇਖ ਰਹੇ ਆ ਵੀ ਜਿਹੜਾ ਕੋਈ ਵੀ ਇਹਨਾਂ ਦਾ ਬੰਦਾ ਝਾੜੂ ਵਾਲਿਆਂ ਦਾ ਲੰਘਦਾ ਹੈ ਬੋਨੂ ਅਸੀਂ ਇਹ ਪਿੰਡਾਂ 'ਚ ਨਹੀਂ ਵੜਨਦੇ ਆ ਗਏ ਸੋ ਭਾਈ ਅਸੀਂ ਇਸ ਗੱਲ ਦੇ ਉੱਤੇ ਜੇ ਸਾਡੇ ਦੇ ਵਿਰੋਧਤਾ ਕਰਦੇ ਆ ਕਿਉਂਕਿ ਸਾਡੀਆਂ ਹੱਕੀ ਮੰਗਾ ਹੈ ਸਾਡੀਆਂ ਹੱਕੀ ਮੰਗਾਮਨੀ ਇਹ ਲੈਣ ਦਿੰਦੇ ਸਾਡੇ ਨਾਲ ਬਹੁਤ ਇਹਨਾਂ ਨੇ ਧੱਕਾ ਕੀਤਾ ਹੈ ਇਸ ਵਾਸਤੇ ਅਸੀਂ ਅੱਜ ਅਸੀਂ ਇਹੋ ਤਿਆਰ ਕਰ ਲਿਆ ਹੈ ਵੀ ਅਸੀਂ ਵੀ ਇਹਨਾਂ ਨੂੰ ਅਗਾ ਪਿੰਡਾਂ 'ਚ ਨਹੀਂ ਵੜਨ ਦੇਣਾ ਤੇ ਅਸੀਂ ਅੱਜ ਇਹੋ ਅੱਜ ਲੰਘਦੇ ਚੱਪਦੇ ਨੂੰ ਵੇਖ ਰਿਹਾ ਵੀ ਸਾਡੇ ਪਿੰਡ 'ਚ ਕੋਈ ਉਹ ਜਾਂ ਝਾੜੂ ਵਾਲਾ ਬੰਦਾ ਤਾਂ ਨਹੀਂ ਆਉਂਦਾ ਜਿਹੜੇ ਸਾਨੂੰ ਖਰਾਬ ਕਰਦੀ ਸਰਕਾਰ ਇੱਕ ਪਾਸੇ ਕਹਿ ਲਈਏ ਸਰਕਾਰ ਵੀ ਇਹ ਸਾਲੀਆਂ ਜਿਹੜੀਆਂ ਮੰਗਾ ਜੈ ਨੇ ਤੇ ਹਟ ਬੰਦਾਂ ਕਿਸਾਨਾਂ ਦਾ ਦੂਜੇ ਪਾਸੇ ਸਰਕਾਰ ਦੇ ਜਿਹੜੇ ਆ ਝੁੱਠੀਆਂ ਸੱਚੀਆਂ ਉਗਾਹਾਂ ਭਾਰ ਰਹੇ ਨੇ ਵੀ ਅਸੀਂ ਕਿਸਾਨ ਦੇ ਨਾਲ ਆ ਪਰ ਜੇ ਸਾਡੇ ਨਾਲ ਹੁੰਦੇ ਤੇ ਸਾਡਾ ਧਰਨਾ ਇਹਨਾਂ ਨੂੰ ਕੀ ਲੋੜ ਸੀ ਜਕਾਉਂਦੀ ਇਹ ਰਸਤਾ ਖਲਾਉਂਦੇ ਜਿਹੜਾ ਸਾਡਾ ਬੰਦ ਕੀਤਾ ਸੀ ਹਰਿਆਣਾ ਸਰਕਾਰ ਨੇ ਉਹ ਰਸਤਾ ਖੁੱਲ ਜਾਂਦਾ ਤੇ ਰਸਤਾ ਖੁੱਲ ਸਕਦਾ ਸੀ ਪਰ ਉਸ ਦੇ ਦਾ ਨੂੰ ਤਾਂ ਸਰਕਾਰ ਨੇ ਧਿਆਨ ਨਹੀਂ ਦਿੱਤਾ ਤੇ ਸਾਡੇ ਨਾਲ ਧੱਕਾ ਕੀਤਾ ਹੈ ਬਹੁਤ ਵੱਡਾ ਧੱਕਾ ਕੀਤਾ ਹੈ ਇਸ ਧੱਕੇ ਦਾ ਜਵਾਬ ਆਗਾ ਆਗਾ ਅਸੀਂ ਜਿਉਂ-ਜਿਉਂ ਸਮਾਂ ਆਵੇਗਾ ਦਿਆਂਗੇ ਇਹ ਸਾਡੇ ਨਾਲ ਧੱਕਾ ਹੋਇਆ ਇਹ ਆਪਣਾ ਜਿਹੜਾ ਮਿਸ਼ਨ ਸ਼ੁਰੂ ਕਰ ਦਿੱਤਾ ਹੈ ਕਿ ਜੇ ਸਾਨੂੰ ਇਹਨਾਂ ਧੰਨਾਂ ਨੇ ਲਾਉਣ ਦੇਣਾ ਤੇ ਅਸੀਂ ਵੀ ਪਿੰਡਾਂ ਜਿੱ ਨਹੀਂ ਮਾਰਨ ਦੇਣਾ ਕਿਉਂਕਿ ਜੇ ਸਾਡੀ ਕਿਸੇ ਮੰਗ ਹੀ ਨਹੀਂ ਹੱਟੇ ਮੰਨੀ ਸਾਡਾ ਕਿਸੇ ਨੇ ਹੱਕ ਹੀ ਨਹੀਂ ਦੇਣਾ ਤੇ ਫਿਰ ਸਾਨੂੰ ਉਹ ਸਰਕਾਰ ਦੀ ਲੋੜ ਦੀ ਕੀ ਹੈ ਜੋ ਸਾਡਾ ਸ਼ੰਭੂ ਬਾਰਡਰ ਤੇ ਸਮਾਨ ਚੋਰੀ ਹੋਇਆ ਹੈ ਏਸੀ ਚੋਰੀ ਹੋਇਆ ਜੋ ਸਾਡੇ ਛੱਡ ਲੈ ਕੇ ਲੋਹਾ ਲੈ ਕੇ ਛੱਡਾਂ ਤੇ ਬਣਾਇਆ ਜਾਂ ਸਾਡੀਆਂ ਟਰਾਲੀਆਂ ਚੋਰੀ ਹੋਈਆਂ ਜਾਂ ਟਰੈਕਟਰ ਲੋਕ ਲੈ ਕੇ ਆ ਉਹ ਅਸੀਂ ਉਹਦੀ ਭਾਲ ਵਾਸਤੇ ਅੱਜ ਵੇਣੇ ਆ ਵੀ ਆ ਸਾਨੂੰ ਸਾਕੇ ਆਮ ਪਾਰਟੀ ਦੇ ਵਰਕਰਾਂ ਦੇ ਇਹਨਾਂ ਨੇ ਸਾਡਾ ਸਮਾਨ ਚੋਰੀ ਕੀਤਾ ਹੈ ਅਸੀਂ ਉਹ ਗੱਡੀਆਂ 'ਚ ਵੇਣੇ ਆ ਕਿਸੇ ਗੱਡੀ 'ਚ ਲੀਡਰ ਕਿਸੇ ਗੱਡੀ ਸਾਡਾ ਸਮਾਨ ਰੱਖ ਕੇ ਨਾਲ ਲਿਆਇਆ ਹੋਵੇ ਉੱਥੋਂ ਇਸ ਕਰਕੇ ਅਸੀਂ ਸਾਰੀਆਂ ਗੱਡੀਆਂ ਚੈੱਕ ਕਰਦੇ ਆ ਤੇ ਸਾਨੂੰ ਇਹਨਾਂ ਨੇ ਦਿੱਲੀ ਨਹੀਂ ਜਾਣ ਦਿੱਤਾ ਜਾਂ ਚੰਡੀਗੜ੍ਹ ਨਹੀਂ ਜਾਣਤਾ ਆਉਣ ਵਾਲੇ ਸਮੇਂ ਵਿੱਚ ਅਸੀਂ ਇਹਨੇ ਪੱਕੇ ਬੋਰ ਲਾ ਕੇ ਪਿੰਡਾਂ ਦੇ ਵਿੱਚ ਇਹਨਾਂ ਨੂੰ ਕਦੀ ਨਹੀਂ ਵੜਨ ਦਿਆਂਗੇ ਆਉਣ ਵਾਲੀ ਜਿਹੜੇ ਇਲੈਕਸ਼ਨ ਦੇ ਵਿੱਚ ਵੀ ਅਸੀਂ ਇਹਨਾਂ ਦਾ ਡੱਬ ਕੇ ਵਿਰੋਧ ਕਰਾਂਗੇ ਅੱਜ ਤੋਂ ਸ਼ੁਰੂਆਤ ਤੇ ਅੱਜ ਤੋਂ ਵੀ ਸ਼ੁਰੂਆਤ ਹੈ ਇਹਨਾਂ ਦਾ ਛਿੱਤਰਾ ਨਾਹੀਂ ਭਾਰ ਪਾ ਕੇ ਨਾਲ ਗਲਾ ਦੇ ਵਿੱਚ ਪਿੰਡਾਂ ਚੁੱਕਲਾ ਕਰਾਂਗੇ ਜਿਵੇਂ ਇਹਨਾਂ ਸਾਡੇ ਮਜ਼ਦੂਰਾਂ ਨਾਲ ਜਾਂ ਕਿਸਾਨਾਂ ਨਾਲ ਕੀਤਾ ਹੈ